ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨ ਸੁਰਾਤ, ਚਿਤਵ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦਿੰਦੈ ਤੋਟ ਨ ਆਵਈ, ਅਗਣਤ ਪਰੇ ਭੰਡਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਕਾਲ ਨ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮੈਂ ਰਹਿਆ ਸਮਾਈ।
ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਚੋ, ਜੋ ਸਭ ਮੈਂ ਰਹਿਆ ਸਮਾਈ। ਹਰ ਹਰ ਸਿਮਰਹੁ ਸੰਤ ਗੋਪਾਲਾ, ਸਾਧ ਸੰਗ ਮਿਲ ਨਾਮ ਧਿਆਵੋ। ਪੂਰਨ ਹੋਵੈ ਘਾਲਾ। ਰਹਾਉ। ਸਾਰ ਸੰਭਾਲੈ ਨਿਤ ਪ੍ਰਤਿਪਾਲੈ, ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੈ ਬਿਸਰਤ, ਜਗਤ ਜੀਵਨ ਕੈਸੇ ਪਾਵੈ। ਸਾਰ ਸੰਭਾਲੈ ਨਿਤ ਪ੍ਰਤਿਪਾਲੈ, ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਵਿਸਰਤ, ਜਗਤ ਜੀਵਨ ਕੈਸੇ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੱਜ ਦਾ ਜੋ ਅੰਮ੍ਰਿਤ ਵੇਲੇ ਸਾਨੂੰ Hukamnama ਸਾਹਿਬ ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਸਤਾਰਾਂ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਕੀ ਕਹਿ ਰਹੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ? ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨ ਜਾਈ।
ਕਹਿੰਦੇ ਜਿਸ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਾਰੀਆਂ ਸਾਨੂੰ ਸੁੱਖ ਸਹੂਲਤਾਂ ਮਿਲਦੀਆਂ ਨੇ, ਫਿਰ ਉਹਨੂੰ ਅਸੀਂ ਕਿਉਂ ਛੱਡ ਬੈਠੇ? ਬਿਰਥੀ ਘਾਲ ਨਾ ਜਾਈ। ਕਹਿੰਦੇ ਕਿਸੇ ਦੇ ਘਰੇ ਅਸੀਂ ਕੋਈ ਕੰਮ ਕਰਦੇ ਆ ਨਾ, ਕਈ ਵਾਰੀ ਉਹ ਪੈਸੇ ਸਾਨੂੰ ਨਹੀਂ ਦਿੰਦਾ, ਪਰ ਕਹਿੰਦੇ ਪਰਮਾਤਮਾ ਦਾ ਨਾਮ ਤੁਸੀਂ ਜੇ ਦਸ ਮਿੰਟ ਵੀ ਜਪਿਆ ਨਾ, ਉਹਦਾ ਵੀ ਕਹਿੰਦੇ ਤੁਹਾਨੂੰ ਫਲ ਮਿਲਣਾ। ਬਿਰਥੀ ਘਾਲ ਨਾ ਜਾਈ, ਕਹਿੰਦੇ ਬਿਰਥਾ ਨਹੀਂ ਜਾਣਾ। ਜਿੰਨਾ ਕਿ ਤੁਸੀਂ ਨਾਮ ਜਪੋਗੇ ਨਾ, ਦਸ ਮਿੰਟ ਲਾਓਗੇ ਦਸ ਮਿੰਟ ਦਾ ਤੁਹਾਨੂੰ ਫਲ ਮਿਲਣਾ, ਜੇ ਘੰਟਾ ਲਾਓਗੇ ਤਾਂ ਘੰਟੇ ਦਾ ਫਲ ਮਿਲਣਾ। ਕਹਿੰਦੇ ਜਾ ਕੇ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨਾ ਜਾਈ। ਕਹਿੰਦੇ ਇੱਥੋਂ ਤੁਹਾਡਾ ਨਾਮ ਜਪਿਆ ਵਿਰਥਾ ਨਹੀਂ ਜਾਣਾ ਤੇ ਇੱਥੋਂ ਸਾਰਾ ਕੁਝ ਮਿਲਣਾ। ਜਾ ਕੇ ਸਿਮਰਨ ਸਭ ਕਿਛ ਪਾਈਐ। ਜਦੋਂ ਅਸੀਂ ਪਰਮਾਤਮਾ ਨੂੰ ਸਿਮਰਾਂਗੇ ਨਾ, ਬਾਹਰਲੀਆਂ ਚੀਜ਼ਾਂ ਤੇ ਮਿਲਣ ਨਾ ਮਿਲਣ, ਪਰ ਕਹਿੰਦੇ ਮਨ ਨੂੰ ਸ਼ਾਂਤੀ ਜ਼ਰੂਰ ਮਿਲਣੀ ਹੈ। ਜੇ ਮਨ ਨੂੰ ਸ਼ਾਂਤੀ ਮਿਲ ਗਈ, ਸਾਰਾ ਕੁਝ ਹੀ ਮਿਲ ਜਾਣਾ। ਹੁਣ ਇੱਕ ਪਾਸੇ ਤਿੰਨ ਚੀਜ਼ਾਂ ਮਿਲਦੀਆਂ ਨੇ, ਇੱਕ ਪਾਸੇ ਇੱਕ ਚੀਜ਼ ਮਿਲਦੀ ਹੈ। ਹੁਣ ਬੰਦਾ ਭੱਜਦਾ ਕਿੱਧਰ ਨੂੰ ਹੈ? ਤਿੰਨ ਵਾਲੇ ਪਾਸੇ, ਕਿ ਇੱਧਰੋਂ ਮੈਨੂੰ ਤਿੰਨ ਚੀਜ਼ਾਂ ਮਿਲਦੀਆਂ ਨੇ। ਪਰ ਜਦੋਂ ਉਹਨੂੰ ਚੀਜ਼ਾਂ ਮਿਲੀਆਂ ਉਦੋਂ ਪਤਾ ਲੱਗਿਆ ਕਿ ਤੇ ਤਿੰਨੇ ਬੇਕਾਰ ਸੀ, ਕਿਉਂਕਿ ਕੀ ਕੀ ਮਿਲਿਆ? ਧੁੱਪ, ਧੂੜ, ਧੱਕੇ। ਤੇ ਇਧਰੋਂ ਕੀ ਮਿਲਦਾ? ਇਧਰੋਂ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਗੁਰੂ ਸਾਹਿਬ ਕਹਿੰਦੇ ਐ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਣ ਬੁੱਝੀ ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਆ ਮਨ ਠੰਡਾ ਹੋ ਗਿਆ, ਮਨ ਸ਼ੀਤਲ ਹੋ ਗਿਆ, ਇਹਨੂੰ ਹੋਰ ਚੀਜ਼ਾਂ ਦੀ ਹੁਣ ਲੋੜ ਹੀ ਨਹੀਂ ਰਹੀ ਜਦੋਂ ਪਰਮਾਤਮਾ ਦਾ ਨਾਮ ਮਿਲ ਗਿਆ। ਬਸ ਫਿਰ ਗੁਰੂ ਸਾਹਿਬ ਕਹਿੰਦੇ ਇਹ ਤੇਰਾ ਨਾਮ ਜਪਿਆ ਨਾ, ਦੋ ਮਿੰਟ, ਪੰਜ ਮਿੰਟ, ਦਸ ਮਿੰਟ ਜਿੰਨਾ ਜਪੇਗਾ ਓਨਾ ਹੀ ਤੈਨੂੰ ਉਹਦਾ ਫਲ ਮਿਲਣਾ। ਅਸਲ ਦੇ ਵਿੱਚ ਤੇ ਇੱਕ ਘੰਟੇ ਮਗਰ ਗੁਰੂ ਸਾਹਿਬ ਕਹਿੰਦੇ ਇੱਕ ਮਿੰਟ ਜਪਣਾ ਚਾਹੀਦਾ, ਇੱਕ ਘੰਟੇ ਮਗਰ। ਜੇ ਚੌਵੀ ਘੰਟੇ ਹਨ ਦਿਨ ਰਾਤ ਦੇ, ਤਾਂ ਚੌਵੀ ਮਿੰਟ ਨਾਮ ਜਪਣਾ ਚਾਹੀਦਾ ਦਿਨ ਦੇ ਵਿੱਚ ਤੇ ਰਾਤ ਦੇ ਵਿੱਚ ਚੌਵੀ ਮਿੰਟ। ਤੇ ਗੁਰੂ ਸਾਹਿਬ ਨੇ ਕਿਸੇ ਨੇ ਪੁੱਛਿਆ ਕਿ ਅੱਗੇ ਸਮਾਂ ਜਿਹੜਾ ਕਲਯੁਗ ਦਾ ਆ ਰਿਹਾ ਜੀ, ਉਹਦੇ ਵਿੱਚ ਕਿੰਨਾ ਕੁ ਨਾਮ ਜਪਿਆ ਜਾ ਜਪਿਆ ਜਾ ਸਕਦਾ ਹੈ? ਗੁਰੂ ਸਾਹਿਬ ਨੇ ਕਿਹਾ ਇੱਕ ਘੜੀ ਦੇ ਜਿੰਨਾ ਤੁਸੀਂ ਨਾਮ ਜਪ ਲਿਓ ਚੌਵੀ ਘੰਟਿਆਂ 'ਚ। ਆਖਿਆ ਜੀ ਇੱਕ ਘੜੀ ਕਿੰਨੇ ਚਿਰ ਦੀ ਹੁੰਦੀ ਹੈ? ਕਹਿੰਦੇ ਚੌਵੀ ਮਿੰਟ ਦੀ ਇੱਕ ਘੜੀ ਹੁੰਦੀ ਹੈ। ਕਹਿੰਦੇ ਜੀ ਚੌਵੀ ਮਿੰਟ ਤੇ ਬਹੁਤ ਜ਼ਿਆਦੇ ਨੇ, ਇੰਨਾ ਸਮਾਂ ਸਾਡੇ ਕੋਲੇ ਟਾਈਮ ਨਹੀਂ ਹੈ ਕਿ ਅਸੀਂ ਚੌਵੀ ਘੰਟੇ ਚੌਵੀ ਮਿੰਟ ਨਾਮ ਜਪ ਲਈਏ ਚੌਵੀ ਘੰਟਿਆਂ 'ਚ।
ਤੇ ਭਗਤ ਕਬੀਰ ਸਾਹਿਬ ਕਹਿੰਦੇ ਫਿਰ ਤੁਸੀਂ ਬਾਰਾਂ ਬਾਰਾਂ ਮਿੰਟ ਜਪ ਲਿਓ। ਹੁਣ ਜਿਹੜਾ ਸਵਾਲ ਕਰ ਰਿਹਾ ਸੀ ਉਹ ਉਹਨੇ ਕਿਹਾ ਬਾਰਾਂ ਮਿੰਟ ਵੀ ਜ਼ਿਆਦੇ ਹੈ ਜੀ, ਬਾਰਾਂ ਮਿੰਟ ਵੀ ਅਸੀਂ ਨਾਮ ਨਹੀਂ ਜਪਾ ਜਪ ਸਕਾਂਗੇ, ਸਮਾਂ ਮਾੜਾ ਹੈ। ਤੇ ਭਗਤ ਜੀ ਕਹਿੰਦੇ ਫਿਰ ਛੇ ਮਿੰਟ ਤੇ ਜਪ ਸਕਦੇ ਹੋ? ਅੱਜ ਅਸੀਂ ਛੇ ਮਿੰਟ ਤੋਂ ਵੀ ਗਏ। ਗੁਰੂ ਸਾਹਿਬ ਨੇ ਕਿਹਾ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਕਹਿੰਦੇ ਜਿੰਨਾ ਕੁ ਨਾਮ ਜਪੋਗੇ ਨਾ ਓਨਾ ਕੁ ਉਹਦਾ ਫਲ ਮਿਲ ਜਾਣਾ। ਜੇ ਤੁਸੀਂ ਛੇ ਮਿੰਟ ਜਪੋਗੇ ਛੇ ਮਿੰਟ ਦਾ ਫਲ ਮਿਲ ਜਾਣਾ, ਜੇ ਬਾਰਾਂ ਮਿੰਟ ਜਪੋਗੇ ਬਾਰਾਂ ਮਿੰਟ ਦਾ, ਜੇ ਬੰਦਾ ਅੱਠੇ ਪਹਿਰ ਲੱਗਿਆ ਰਿਹਾ ਤਾਂ ਉਹਨੂੰ ਅੱਠੇ ਪਹਿਰ ਦਾ ਫਲ ਮਿਲ ਜਾਣਾ। ਗੁਰੂ ਨੇ ਇੱਕ ਸਕਿੰਟ ਵੀ ਸਾਡਾ ਰੱਖਣਾ ਨਹੀਂ ਹੈ, ਜਿੰਨਾ ਨਾਮ ਜਪਾਂਗੇ ਓਨਾ ਹੀ ਸਾਨੂੰ ਉਹਦਾ ਫਲ ਮਿਲ ਜਾਣਾ। ਤਿਸ ਪ੍ਰਭ ਤਿਆਗ ਅਵਰ ਕਤ ਰਚੋ, ਜੋ ਸਭ ਮੈਂ ਰਹਿਆ ਸਮਾਈ। ਕਹਿੰਦੇ ਜਿਸ ਪਰਮਾਤਮਾ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਕੋਈ ਵੀ ਚੀਜ਼ ਐਸੀ ਨਹੀਂ ਜਿਹੜੀ ਪਰਮਾਤਮਾ ਤੋਂ ਬਿਨਾਂ ਹੈ। ਕਹਿੰਦੇ ਉਹਨੂੰ ਛੱਡ ਕੇ ਫਿਰ ਤੂੰ ਹੋਰ ਥਾਂ ਤੇ ਕਿਉਂ ਧੱਕੇ ਖਾਂਦਾ ਫਿਰਦਾ? ਕਹਿੰਦੇ ਤਿਸ ਪ੍ਰਭ ਤਿਆਗ, ਕਹਿੰਦੇ ਪ੍ਰਮਾਤਮਾ ਨੂੰ ਤਿਆਗ ਕੇ ਅਵਰ ਕਤ ਰਚੋ, ਹੋਰ ਹੋਰ ਥਾਵਾਂ ਤੇ ਆਪਣਾ ਮਨ ਜੋੜੀ ਬੈਠਾ ਹੈ। ਜੋ ਸਭ ਮੈਂ ਰਹਿਆ ਸਮਾਈ, ਕਹਿੰਦੇ ਜਿਹੜਾ ਸਾਰਿਆਂ 'ਚ ਸਮਾਇਆ ਹੋਇਆ ਹੈ, ਕਹਿੰਦੇ ਉਹਨੂੰ ਨਾ ਛੱਡ, ਉਹਨੂੰ ਆਪਣੇ ਹਿਰਦੇ 'ਚ ਵਸਾ ਕੇ ਰੱਖ। ਜੇ ਉਹਨੂੰ ਇਹ ਛੱਡ ਬੈਠਿਆ ਫਿਰ ਹੋਰ ਥਾਂ ਤੇ ਮਨ ਪਰਚਾਵਾ ਕਰ ਲੇਗਾ, ਪਰ ਕਹਿੰਦੇ ਉੱਥੋਂ ਫਲ ਨਹੀਂ ਮਿਲਣਾ। ਕਹਿੰਦੇ ਫਿਰ ਤੇ ਉਹ ਕੰਮ ਹੋ ਜਾਣਾ, ਸਿੰਬਲ ਦਾ ਦਰਖਤ ਬਥੇਰਾ ਉੱਚਾ ਹੋ ਜਾਂਦਾ। ਜੇ ਕੋਈ ਬੰਦਾ ਸਿੰਬਲ ਦੇ ਦਰਖਤ ਨੂੰ ਵੇਖ ਕੇ ਕਵੇ ਕਿ ਇੱਥੋਂ ਸਾਰਾ ਕੁਝ ਮਿਲ ਜਾਣਾ, ਕਹਿੰਦੇ ਨਾ ਸਿੰਬਲ ਦੇ ਪੱਤੇ ਕੰਮ ਆਉਂਦੇ ਨੇ, ਫੁੱਲ ਕੰਮ ਆਉਂਦੇ ਨਾ ਉਹਦੇ ਫਲ ਕੰਮ ਆਉਂਦਾ। ਇਸੇ ਤਰ੍ਹਾਂ ਹੀ ਕਹਿੰਦੇ ਉਹ ਲੋਕ ਨੇ ਜਿਹੜੇ ਤੈਨੂੰ ਪਰਮਾਤਮਾ ਤੋਂ ਤੋੜ ਦੇਣਗੇ, ਉਹ ਵੀ ਸਿੰਬਲ ਦੇ ਰੁੱਖ ਵਰਗੇ ਨੇ। ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਵਕ ਵਕੇ, ਕੰਮ ਨ ਆਵੇ ਪਤ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਆਹ ਗੁਣ ਚੰਗਿਆਈਆਂ, ਗੁਣ ਗੁਰੂ ਕੋਲੋਂ ਪੈਦਾ ਕਰੀਏ ਅਸੀਂ, ਗੁਰੂ ਤੋਂ ਗੁਣ ਲੈ ਲਈਏ, ਉਹ ਸਾਡੇ ਜੀਵਨ 'ਚ ਜਦੋਂ ਗੁਣ ਆ ਗਏ ਬਸ ਫਿਰ ਕੀ ਹੋਣਾ, ਫਿਰ ਸਾਰਾ ਕੁਝ ਹੀ ਮਿਲ ਜਾਣਾ। ਹਰ ਹਰ ਸਿਮਰੋ ਸੰਤ ਗੋਪਾਲਾ। ਗੋਪਾਲਾ ਦਾ ਭਾਵ ਹੁੰਦਾ ਗੋ ਨਾਮ ਧਰਤੀ ਦਾ, ਪਾਲ ਨਾਮ ਪਾਲਣਾ ਕਰਨ ਵਾਲੇ ਦਾ, ਕਿ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਹੈ। ਗੋ ਨਾਮ ਹਨੇਰੇ ਦਾ ਵੀ ਹੈ, ਪਾਲ ਨਾਮ ਚਾਨਣੇ ਦਾ ਵੀ ਹੈ। ਜਿਹੜਾ ਹਨੇਰੇ ਦੇ ਵਿੱਚ ਚਾਨਣਾ ਕਰਨ ਵਾਲਾ ਹੈ, ਉਸ ਪਰਮਾਤਮਾ ਨੂੰ ਸਿਮਰੋ। ਫਿਰ ਹਰ ਹਰ ਸਿਮਰੋ ਸੰਤ ਗੋਪਾਲਾ, ਕਹਿੰਦੇ ਉਸ ਪਰਮਾਤਮਾ ਨੂੰ ਸਿਮਰੋ ਜਿਹੜਾ ਸਾਡੇ ਅੰਦਰ ਪਏ ਹਨੇਰੇ ਨੂੰ ਚਾਨਣੇ 'ਚ ਬਦਲ ਦੇ। ਸਾਧ ਸੰਗ ਮਿਲ ਨਾਮ ਧਿਆਵੋ, ਪੂਰਨ ਹੋਵੇ ਘਾਲਾ। ਆ ਜਿਹੜੇ ਅਸੀਂ ਬੈਠੇ ਆ ਨਾ ਦਸ ਵੀਹ ਸਰੀਰ, ਕਹਿੰਦੇ ਆਹ ਸਾਧ ਸੰਗਤ ਹੈ, ਇਹਦੇ ਵਿੱਚ ਬੈਠ ਕੇ ਨਾ ਪਰਮਾਤਮਾ ਦਾ ਨਾਮ ਧਿਆਵੋ। ਚਾਹੇ ਕੋਈ ਮੁਖ ਤੋਂ ਬੋਲਦਾ ਚਾਹੇ ਨਾ ਬੋਲਦਾ, ਪਰ ਇੱਥੇ ਜਦੋਂ ਆ ਕੇ ਮਨ ਬਿਰਤੀਆਂ ਜੋੜ ਕੇ ਨਾ ਇੱਥੇ ਬੈਠਦੇ ਆ ਗੁਰੂ ਦੀ ਸੰਗਤ 'ਚ, ਕਹਿੰਦੇ ਫਿਰ ਸਾਰਾ ਕੁਝ ਹੀ ਮਿਲ ਜਾਂਦਾ, ਪੂਰਨ ਹੋਵੇ ਘਾਲਾ। ਜਿਹੜੀ ਕਮਾਈ ਵਾਸਤੇ ਇਨਸਾਨ ਤੁਰਦਾ ਉਹ ਸਾਰੀ ਕਮਾਈ ਇੱਥੋਂ ਮਿਲ ਜਾਂਦੀ ਹੈ। ਕਹਿੰਦੇ ਸਾਧ ਸੰਗ ਮਿਲ ਨਾਮ ਧਿਆਵੋ। ਇਸ ਜਗ੍ਹਾ ਤੇ ਬੈਠ ਕੇ ਜਦੋਂ ਕੋਈ ਨਾਮ ਧਿਆਉਂਦਾ ਹੈ ਨਾ, ਉਦੋਂ ਕਹਿੰਦੇ ਬੜਾ ਵਧੀਆ ਲੱਗਦਾ। ਹੁਣ ਕਈ ਵਾਰੀ ਨਾ ਇਸ ਤਰ੍ਹਾਂ ਹੁੰਦਾ ਕਿ ਗੁਰਦੁਆਰਾ ਸਾਹਿਬ, ਮੰਦਰ, ਮਸੀਤਾਂ ਇਹ ਇੱਕ ਐਸੇ ਬਣਾਏ ਹੋਏ ਸਥਾਨ ਨੇ ਕਿ ਇੱਥੇ ਬੈਠ ਕੇ ਅਸੀਂ ਨਾਮ ਜਪ ਸਕਦੇ ਹਾਂ। ਕਿਸੇ ਬੰਦੇ ਨੇ ਕਿਹਾ ਕਿ ਪਰਮਾਤਮਾ ਤੇ ਸਾਰੇ ਥਾਵਾਂ, ਫਿਰ ਇੱਥੇ ਕੀ ਗੱਲ ਲੋੜ ਹੈ ਬੈਠਣ ਦੀ? ਤੇ ਮੈਂ ਉਹ ਗੱਲ ਜਦੋਂ ਕਿਸੇ ਦੀ ਸੁਣੀ ਨਾ, ਮੈਨੂੰ ਬਹੁਤ ਸੋਹਣੀ ਲੱਗੀ। ਕਹਿੰਦੇ ਹਵਾ ਤੇ ਸਾਰੇ ਥਾਵਾਂ ਤੇ ਹੁੰਦੀ ਹੈ, ਜਦੋਂ ਕਹਿੰਦੇ ਸਾਡੇ ਗੱਡੀ ਦੇ ਟਾਇਰ ਦੇ ਵਿੱਚੋਂ ਹਵਾ ਨਿਕਲ ਜਾਂਦੀ ਹੈ ਨਾ, ਫਿਰ ਹਵਾ ਭਰਾਉਣ ਵਾਸਤੇ ਕਿਤੇ ਇੱਕ ਥਾਂ ਤੇ ਜਾਣਾ ਪੈਂਦਾ, ਜਿਸ ਥਾਂ ਤੋਂ ਸਾਡੇ ਉਹ ਟਾਇਰ 'ਚ ਹਵਾ ਭਰੀ ਜਾਂਦੀ ਹੈ। ਹਵਾ ਤੇ ਸਾਰੇ ਕਿਤੇ ਹੁੰਦੀ ਹੈ, ਥੋੜਾ ਹੁੰਦਾ ਵੀ ਸਾਰੇ ਥਾਵੇਂ ਆਪਾਂ ਹਵਾ ਇਕੱਠੀ ਕਰਕੇ ਹਵਾ ਪਾ ਲਈਏ, ਨਹੀਂ। ਇਸੇ ਤਰ੍ਹਾਂ ਹੀ ਪਰਮਾਤਮਾ ਦੇ ਘਰ ਨੇ ਇਹ, ਇੱਥੇ ਆ ਕੇ ਅਸੀਂ ਨਾਮ ਜਪਾਂਗੇ ਤਾਂ ਸਾਡੇ ਅੰਦਰ ਦਾ ਜਿਹੜੇ ਫੁਰਨੇ ਨੇ, ਮਾੜੇ ਵਿਚਾਰ ਨੇ, ਉਹ ਸਾਰੇ ਖਤਮ ਹੋ ਜਾਣਗੇ। ਰਹਾਓ। ਸਾਰ ਸੰਭਾਲੈ ਨਿਤ ਪ੍ਰਤਿਪਾਲੈ, ਪ੍ਰੇਮ ਸਹਿਤ ਗਲ ਲਾਵੈ। ਕਹਿੰਦੇ ਜਿਹੜਾ ਪਰਮਾਤਮਾ ਸਾਡੇ ਸਾਰਿਆਂ ਦੀ ਸਾਰ ਲੈਂਦਾ ਨਾ, ਨਿਤ ਪ੍ਰਤਿਪਾਲੈ, ਨਿਤ ਪਾਲਦਾ ਸਾਨੂੰ, ਰੋਜ਼ ਚੌਵੀ ਹਜ਼ਾਰ ਸਾਹ ਦਿੰਦਾ ਸਾਨੂੰ। ਸਾਰ ਸੰਭਾਲੈ ਜਿਹੜਾ ਸਾਰ ਲੈਂਦਾ ਸਾਡੀ, ਨਿਤ ਪ੍ਰਤਿਪਾਲੈ ਜਿਹੜਾ ਸਾਡੀ ਪ੍ਰਤਿਪਾਲਣਾ ਕਰਦਾ, ਪ੍ਰੇਮ ਸਹਿਤ ਗਲ ਲਾਵੈ। ਕਹਿੰਦੇ ਜਦੋਂ ਸਾਡੇ ਅੰਦਰ ਪਰਮਾਤਮਾ ਦਾ ਨਾਮ ਜਪ ਕੇ ਵਸ ਗਿਆ ਨਾ, ਉਹਨੇ ਫਿਰ ਪ੍ਰੇਮ ਦੇ ਨਾਲ ਸਾਨੂੰ ਆਪਣੇ ਗਲ ਨਾਲ ਲਾ ਲੈਣਾ। ਪਰਮਾਤਮਾ ਐਸਾ ਹੈ, ਉਹ ਚਾਹੇ ਇੱਥੇ ਕੋਈ ਵਿਕਾਰੀ ਆ ਜੇ, ਚਾਹੇ ਕੋਈ ਆ ਜੇ, ਗੁਰੂ ਨੇ ਕਹਿਣਾ ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਅੱਗੇ ਦਾ ਰਸਤਾ ਦੱਸਦੇ ਆ ਗੁਰੂ ਸਾਹਿਬ, ਪਿਛਲੇ ਜਿਹੜੇ ਔਗਣ ਮਾੜੇ ਐ ਉਹਨਾਂ ਨੂੰ ਸਾਰਿਆਂ ਨੂੰ ਕੱਢ ਦਿੰਦੇ ਐ ਤੇ ਉਹਨਾਂ ਨੂੰ ਇੱਕ ਪਾਸੇ ਰੱਖ ਕੇ ਗੁਰੂ ਸਾਹਿਬ ਅੱਜ ਤੋਂ ਗਲੇ ਨਾਲ ਲਾ ਲੈਣਗੇ। ਸਾਰ ਸੰਭਾਲੈ ਨਿਤ ਪ੍ਰਤਿਪਾਲੈ, ਪ੍ਰੇਮ ਸਹਿਤ ਗਲ ਲਾਵੈ, ਉਹ ਆਪਣੇ ਗਲ ਨਾਲ ਲਾ ਲੈਂਦਾ ਪਰਮਾਤਮਾ। ਕਹੋ ਨਾਨਕ ਪ੍ਰਭ ਤੁਮਰੇ ਵਿਸਰਤ, ਜਗਤ ਜੀਵਨ ਕੈਸੇ ਪਾਵੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਕਹੋ ਨਾਨਕ ਪ੍ਰਭ ਤੁਮਰੇ ਵਿਸਰਤ। ਕਹਿੰਦੇ ਸੱਚੇ ਪਾਤਸ਼ਾਹ, ਜਦੋਂ ਤੁਸੀਂ ਸਾਨੂੰ ਵਿਸਰ ਗਏ, ਪਰਮਾਤਮਾ ਦੀ ਯਾਦ ਸਾਡੇ ਅੰਦਰੋਂ ਨਿਕਲ ਗਈ ਨਾ, ਜਗਤ ਜੀਵਨ ਕੈਸੇ ਪਾਵੈ। ਕਹਿੰਦੇ ਜੀਵਨ ਦੀ ਸੋਝੀ ਫਿਰ ਕਿਵੇਂ ਲਵੇਂਗਾ? ਜੇ ਤੇਰੀ ਜ਼ਿੰਦਗੀ ਚੋਂ ਪਰਮਾਤਮਾ ਹੀ ਨਿਕਲ ਗਿਆ, ਤੇਰੀ ਜ਼ਿੰਦਗੀ ਚੋਂ ਗੁਰੂ ਹੀ ਨਿਕਲ ਗਿਆ, ਫਿਰ ਕਹਿੰਦੇ ਜ਼ਿੰਦਗੀ ਦੀ ਸੋਝੀ ਨਹੀਂ ਮਿਲਣੀ ਕਿ ਕਿਹੜਾ ਰਸਤਾ ਚੰਗਾ ਹੈ, ਕਿਹੜਾ ਮਾੜਾ ਹੈ। ਬਸ ਇਹਨਾਂ ਦੀ ਪਹਿਚਾਣ ਨਹੀਂ ਆਉਣੀ। ਚੰਗੇ ਰਸਤੇ ਨੂੰ ਛੱਡ ਕੇ ਮਾੜੇ ਰਸਤੇ ਤੇ ਤੁਰਨਾ ਫਿਰ ਬੰਦਾ ਪਸੰਦ ਕਰਦਾ ਜਦੋਂ ਉਹਦੀ ਜ਼ਿੰਦਗੀ ਚੋਂ ਗੁਰੂ ਨਿਕਲ ਜਾਂਦਾ। ਸਾਰ ਸੰਭਾਲੇ ਨਿਤ ਪ੍ਰਿਤ ਪਾਲੇ, ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਵਿਸਰਤ, ਜਗਤ ਜੀਵਨ ਕੈਸੇ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।